ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਗੁਰਫਤਿਹਵੀਰ ਬਲੌਗ ਚੈਨਲ ਤੇ। ਤੇ ਉਮੀਦ ਆ ਕਿ ਸਾਰੇ ਠੀਕ ਠਾਕ ਹੋਵੋਗੇ ਜੀ, ਤੇ ਆਪਾਂ ਵਾਹਿਗੁਰੂ ਜੀ ਦੀ ਕਿਰਪਾ ਨਾਲ ਵਧੀਆ ਠੀਕ ਠਾਕ। ਤੇ ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਸੀਗੇ ਵੀਡੀਓ ਜੀ, ਜਿਵੇਂ ਕਿ ਇਹ ਪਲਾਸਟਿਕ ਦੇ ਬਰਤਨ ਟੁੱਟ ਜਾਂਦੇ ਹੈਗੇ। ਜਿਵੇਂ ਇਹ ਡੋਂਗਾ ਗਾ, ਇਹ ਬਿਲਕੁਲ ਨਵਾਂ ਪਿਆ ਸੀਗਾ ਤੇ ਇਹ ਮੇਰੇ ਤੋਂ ਥੱਲੇ ਡਿੱਗ ਗਿਆ ਸੀਗਾ, ਬਰਫ਼ ਦਾ ਭਰਿਆ ਹੋਇਆ, ਬਰਫ਼ ਲਾਉਂਦੀ ਹੁੰਦੀ ਸੀ ਇਹ 'ਚ ਮੈਂ ਫਰਿੱਜ 'ਚ, ਤੇ ਇਹ ਮੇਰੇ ਤੋਂ ਥੱਲੇ ਡਿੱਗ ਗਿਆ ਸੀਗਾ ਫਰਸ਼ ਤੇ ਬਰਫ਼ ਕੱਢਦੀ ਤੋਂ, ਤੇ ਇਹ ਐਂ ਟੁੱਟ ਗਿਆ ਇੱਕ ਸਾਈਡ ਤੋਂ। ਤੇ ਹੁਣ ਇਹ ਬਿਲਕੁਲ ਨਵਾਂ ਪਿਆ ਹੋਇਆਗਾ, ਤੇ ਹੁਣ ਆਪਾਂ ਇਹਨੂੰ ਇਸ ਤਰੀਕੇ ਨਾਲ ਸਿੱਟ ਤਾਂ ਸਕਦੇ ਨਹੀਂਗੇ ਵੀ ਪੈਸੇ ਲੱਗੇ ਹੋਏ ਹੈਗੇ। ਤੇ ਅੱਜ ਦੀ ਮਹਿੰਗਾਈ 'ਚ ਜੀ ਇੱਕ ਇੱਕ ਰੁਪਈਆ ਵੀ ਕੰਮ ਆਉਂਦਾਗਾ, ਤੇ ਜੇ ਆਪਾਂ ਬਚਤ ਕਰੀਏ ਤਾਂ ਤਾਂ ਹੀ ਸਹੀ ਰਹਿੰਦਾਗਾ ਅੱਜ ਦੇ ਟਾਈਮ 'ਚ। ਤੇ ਆਪਾਂ ਇਹਦਾ ਬਹੁਤ ਵਧੀਆ ਹੱਲ ਤੁਹਾਨੂੰ ਦੱਸਾਂਗੇ ਜੀ। ਤੇ ਜਿਵੇਂ ਕਿ ਕਈ ਭੈਣਾਂ ਵੱਡੇ ਵੱਡੇ ਬਰਤਨ ਜਿਵੇਂ ਟੁੱਟ ਜਾਂਦੇ ਹੈਗੇ, ਜਿਵੇਂ ਕਿ ਹੁੰਦੇ ਹੈਗੇ ਟੱਬ ਹੁੰਦੇ ਆ ਵੱਡੇ ਵੱਡੇ ਪਲਾਸਟਿਕ ਦੇ, ਮਹਿੰਗੇ ਹੁੰਦੇ ਹੈਗੇ ਚਾਰ ਚਾਰ ਪੰਜ ਪੰਜ ਸੌ ਦੇ ਟੱਬ, ਤੇ ਬਾਲਟੀਆਂ ਹੋਈਆਂ, ਤੇ ਹੋਰ ਕਈ ਵੱਡੇ ਵੱਡੇ ਬਰਤਨ ਜਿਵੇਂ ਕਿ ਕੁਰਸੀ ਵਗੈਰਾ ਵੀ ਹੋਈ, ਤੇ ਇਹ ਸਾਰੇ ਆਪਾਂ ਨਾ ਬਹੁਤ ਆਸਾਨੀ ਨਾਲ ਤੁਹਾਨੂੰ ਜੋੜਨੇ ਦੱਸਾਂਗੇ ਅੱਜ। ਤੇ ਬਹੁਤ ਵਧੀਆ ਇਹ ਜੁੜ ਜਾਂਦੇ ਆ ਜੀ, ਤੇ ਇਹਨਾਂ ਨੂੰ ਸਿੱਟੋ ਨਾ ਤੁਸੀਂ ਬੇਕਾਰ ਸਮਝ ਕੇ, ਤੇ ਇੱਕ ਵਾਰ ਇਹ ਤਰੀਕਾ ਤੁਸੀਂ ਜ਼ਰੂਰ ਵਰਤ ਕੇ ਵੇਖਿਓ ਜੀ, ਤੁਹਾਨੂੰ ਵੀ ਵੀਡੀਓ ਬਹੁਤ ਪਸੰਦ ਆਊਗੀ। ਤੇ ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਜੀ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੋ ਵੀ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਜੀ। ਤੇ ਵੀਡੀਓ 'ਚ ਆਪਾਂ ਤੁਹਾਨੂੰ ਬਹੁਤ ਵਧੀਆ ਤਰੀਕਾ ਦੱਸਾਂਗੇ ਜੀ ਇਹਨੂੰ ਜੋੜਨ ਦਾ। ਤੇ ਇਹ ਨਾ ਬਿਲਕੁਲ ਵੀ ਪਾਣੀ ਨਹੀਂ ਨਿਕਲੂਗਾ ਇਹ 'ਚੋਂ ਜਦੋਂ ਆਪਾਂ ਇਹਨੂੰ ਜੋੜਤਾ, ਤੇ ਪਾਣੀ ਵੀ ਭਰ ਕੇ ਦਿਖਾਵਾਂਗੇ ਤੁਹਾਨੂੰ ਇਹ 'ਚ, ਤੇ ਬਿਲਕੁਲ ਵੀ ਪਾਣੀ ਲੀਕ ਨਹੀਂ ਹੋਊਗਾ। ਤੇ ਬਹੁਤ ਵਧੀਆ ਤਰੀਕਾ ਜੀ ਇਹ। ਇਹਦੇ ਵਾਸਤੇ ਹੀ ਤੁਸੀਂ ਇਹ ਲੈ ਲੈਣਾਗਾ, ਇੱਕ ਕਪੂਰ ਲੈ ਲੈਣਾਗਾ। ਆ ਵੇਖੋ, ਇਹ ਪੰਜ ਰੁਪਏ ਦੀ ਆ ਜਾਂਦੀ ਹੈ ਕਪੂਰ ਦੀ ਟਿੱਕੀ, ਤੇ ਕਪੂਰ ਲੈ ਲੈਣਾ ਤੁਸੀਂ ਇਹ। ਤੇ ਇੱਕ ਚੀਜ਼ ਆਪਾਂ ਤੁਹਾਨੂੰ ਹੋਰ ਦੱਸਾਂਗੇ, ਦੋ ਚੀਜ਼ਾਂ ਚਾਹੀਦੀਆਂ ਤੇ ਬਿਲਕੁਲ ਸਸਤੇ ਵਿੱਚ ਤੁਹਾਡਾ ਸਰ ਜੂਗਾ ਇਹ। ਤੇ ਜਿਵੇਂ ਏਡੇ ਏਡੇ ਬਰਤਨ ਆਪਾਂ ਸਿੱਟ ਦਿੰਨੇ ਹੈਗੇ, ਤੇ ਉਹਨਾਂ ਨਾਲੋਂ ਤਾਂ ਪੰਜ ਰੁਪਏ ਲਾਏ ਚੰਗੇ ਆ ਜੀ। ਤੇ ਲੋ ਜੀ, ਇਹਨੂੰ ਜੋੜਨ ਲਈ ਆਪਾਂ ਨੇ ਲੇਤਾ ਗਾ ਇਹ ਇਹ ਹੈਗਾ ਕਪੂਰ, ਪੰਜ ਰੁਪਏ ਦਾ ਆ ਜਾਂਦਾ ਇਹ। ਤੇ ਇਹਨੂੰ ਤੁਸੀਂ ਚੰਗੀ ਤਰ੍ਹਾਂ ਪੀਸ ਲੈਣਾਗਾ। ਤੇ ਜੇਕਰ ਤੁਹਾਡੇ ਕੋਲ ਕਪੂਰ ਹੈ ਨਹੀਂ ਤਾਂ ਮਿੱਠਾ ਸੋਡਾ ਲੈ ਲੈਣਾ, ਜੇ ਮਿੱਠਾ ਸੋਡਾ ਵੀ ਹੈ ਨਹੀਂ ਤਾਂ ਨਮਕ ਤਾਂ ਹਰ ਇੱਕ ਦੇ ਘਰ 'ਚ ਹੁੰਦਾ ਹੀ ਆ, ਤੇ ਨਮਕ ਲੈ ਲੈਣਾ। ਤਿੰਨਾਂ ਚੀਜ਼ਾਂ 'ਚੋਂ ਇੱਕ ਚੀਜ਼ ਤੁਹਾਨੂੰ ਕੋਈ ਵੀ ਹੈਗੀ ਤੇ ਉਹ ਲੈ ਲੈਣਾ ਤੁਸੀਂ। ਤੇ ਦੂਸਰੀ ਚੀਜ਼ ਇਹ ਹੈਗੀ ਹੈ ਜੀ ਫੈਵਿਕਵਿਕ। ਤੇ ਹੁਣ ਆਪਾਂ ਇਹਨੂੰ ਤੁਹਾਨੂੰ ਜੋੜ ਕੇ ਦਿਖਾਵਾਂਗੇ।
ਤੇ ਇਸੇ ਤਰੀਕੇ ਨਾਲ ਤੁਸੀਂ ਇਹਨੂੰ ਜੋੜ ਲੈਣਾ ਤੇ ਬਹੁਤ ਵਧੀਆ ਇਹ ਤਰੀਕਾ ਜੀ। ਕਿਆ ਲੱਗਿਆ ਹੋਇਆ ਹੈਗਾ, ਟੁੱਟਿਆ ਹੋਇਆ ਤੁਹਾਡਾ ਬਰਤਨ, ਤੇ ਇਸ ਤਰੀਕੇ ਨਾਲ ਫੜ ਲੈਣਾ ਤੁਸੀਂ, ਇਹਦਾ ਜੋੜ ਮਿਲਾ ਲੈਣਾ ਚੰਗੀ ਤਰ੍ਹਾਂ ਤੇ ਉਹਦੇ ਉੱਪਰ ਇਸ ਤਰੀਕੇ ਨਾਲ ਪਾ ਲੈਣਾ ਇਹਨੂੰ। ਕਪੂਰ ਆ ਜਾਂ ਨਮਕ ਜੇ ਮਿੱਠਾ ਸੋਡਾ ਕੁਝ ਵੀ ਹੈਗਾ ਤੁਹਾਡੇ ਕੋਲੇ, ਤੇ ਇਸ ਤਰੀਕੇ ਨਾਲ ਤੁਸੀਂ ਇਹਨੂੰ ਪਾ ਲੈਣਾਗਾ ਚੰਗੀ ਤਰ੍ਹਾਂ। ਤੇ ਬਿਲਕੁਲ ਵੀ ਪਾਣੀ ਉਹ ਨਹੀਂ ਹੋਊਗਾ ਇਹ ਚੋਂ, ਪਾਣੀ ਨਹੀਂ ਨਿਕਲੂਗਾ ਇਹ ਚੋਂ ਬਿਲਕੁਲ ਵੀ, ਜਦੋਂ ਇਹ ਆਪਾਂ ਜੋੜਤਾ ਇਹਦੇ ਨਾਲ ਫੈਵੀਕਵਿਕ ਨਾਲ। ਤੇ ਇਕੱਲੇ ਫੈਵੀਕਵਿਕ ਨਾਲ ਤਾਂ ਇਹ ਜਦੋਂ ਆਪਾਂ ਕੋਈ ਵੀ ਬਰਤਨ ਜੋੜਦੇ ਆ ਤਾਂ ਉਹ ਇੱਕ ਦੋ ਦਿਨਾਂ ਬਾਅਦ ਦੁਬਾਰਾ ਖੁੱਲ ਜਾਂਦਾ ਗਾ ਜੋੜ, ਤੇ ਇਹਦੇ ਨਾਲ ਬਿਲਕੁਲ ਵੀ ਨਹੀਂ ਇਹ ਖੁੱਲੂਗਾ ਦੁਬਾਰਾ। ਤੇ ਬਹੁਤ ਵਧੀਆ ਤਰੀਕੇ ਨਾਲ ਆਪਾਂ ਤੁਹਾਨੂੰ ਦੱਸਾਂਗੇ ਇਹ। ਤੇ ਤੁਸੀਂ ਕੋਈ ਵੀ ਚੀਜ਼ ਜਿਹੜੀ ਲੈ ਰਹੀ ਹੈ ਇਸ ਤਰੀਕੇ ਨਾਲ ਚੰਗੀ ਤਰ੍ਹਾਂ ਸੈੱਟ ਕਰ ਲੈਣੀ ਹੈ। ਤੇ ਦੇਖੋ, ਤੇ ਫਿਰ ਇਹ ਤੇ ਪਾ ਲੈਣਾ ਤੁਸੀਂ ਫੈਵੀਕਵਿਕ, ਚੰਗੀ ਤਰ੍ਹਾਂ ਜੋੜ ਮਿਲਾ ਲੈਣਾ ਤੁਸੀਂ ਪਹਿਲਾਂ, ਫਿਰ ਇਹ ਤੇ ਚੰਗੀ ਤਰ੍ਹਾਂ ਫੈਵੀਕਵਿਕ ਪਾ ਲੈਣਾ ਸਾਰੇ ਤੇ ਜਿੱਥੇ ਵੀ ਜੋੜ ਹੈਗਾ, ਹੱਥ ਤੋਂ ਥੋੜਾ ਜਿਹਾ ਬਚਾ ਕੇ। ਬਹੁਤ ਵਧੀਆ ਤਰੀਕੇ ਨਾਲ ਇਹ ਸੈੱਟ ਹੋ ਜਾਊਗਾ ਸਾਰਾ ਬਰਤਨ ਤੇ ਬਿਲਕੁਲ ਵੀ ਪਾਣੀ ਨਹੀਂ ਟਪਕੂਗਾ ਇਹ ਚੋਂ, ਐਨ ਸੈੱਟ ਹੋ ਜਾਂਦਾ ਇਹ ਜੋੜ ਕੇ ਵਧੀਆ। ਤੁਸੀਂ ਵੀ ਆਪਦਾ ਹਰ ਇੱਕ ਬਰਤਨ ਇਸੇ ਤਰੀਕੇ ਨਾਲ ਪਲਾਸਟਿਕ ਦਾ ਜੋੜ ਸਕਦੇ ਆਂਗੇ ਤੇ ਸਿੱਟਣ ਦੀ ਲੋੜ ਨਹੀਂ ਬਰਤਨ ਨੂੰ, ਤੇ ਬਹੁਤ ਵਧੀਆ ਤਰੀਕੇ ਨਾਲ ਇਹ ਜੁੜ ਜਾਂਦਾ ਗਾ। ਤੇ ਇਹਨੂੰ ਤੁਸੀਂ ਦੋ ਚਾਰ ਮਿੰਟ ਇਸ ਤਰੀਕੇ ਨਾਲ ਸੁਕਾ ਲੈਣਾ ਲਗਾ ਕੇ, ਚੰਗੀ ਤਰ੍ਹਾਂ ਇਹਨੂੰ ਸੁਕਾ ਲੈਣਾ ਮਾੜਾ ਜਿਹਾ, ਫਿਰ ਇਹ ਬਿਲਕੁਲ ਵੀ ਨਹੀਂ ਹੋਊਗਾ, ਪਾਣੀ ਨਹੀਂ ਇਹ ਚੋਂ ਬਿਲਕੁਲ ਵੀ ਟਪਕੂਗਾ। ਚੰਗੀ ਤਰ੍ਹਾਂ ਸੈੱਟ ਹੋ ਗਿਆ ਇਹ। ਵੇਖ, ਇਸ ਤਰੀਕੇ ਨਾਲ ਜਿਹੜਾ ਐਕਸਟਰਾ ਹੋਇਆ ਉਹ ਤੁਸੀਂ ਲਾ ਦੇਣਾ, ਜੋ ਵੀ ਹੋਇਆ ਹੈਗਾ ਨਮਕ ਵਗੈਰਾ। ਦੋ ਚਾਰ ਮਿੰਟ ਤੁਸੀਂ ਇਹਨੂੰ ਰੱਖ ਲੈਣਾ। ਤੇ ਵੇਖੋ ਹੁਣ ਪਾਣੀ ਆਪਾਂ ਇਹ ਚ ਪਾ ਕੇ ਦਿਖਾਵਾਂਗੇ ਤੁਹਾਨੂੰ। ਦੇਖੋ ਪਾਣੀ ਇਧਰ ਕਰਿਆ ਹੋਇਆ, ਇੱਕ ਵੀ ਬੂੰਦ ਪਾਣੀ ਦੀ ਨਹੀਂ ਡਿੱਗੂਗੀ ਇਹ ਚੋਂ। ਇੱਧਰ ਆਪਾਂ ਡੋਂਗਾ ਜੋੜ ਕੇ ਤਿਆਰ ਕਰ ਲਿਆ ਜੀ ਬਿਲਕੁਲ, ਤੇ ਇਹ ਚੋਂ ਬਿਲਕੁਲ ਵੀ ਪਾਣੀ ਨਹੀਂ ਨਿਕਲ ਰਿਹਾ। ਆਪਾਂ ਤੁਹਾਨੂੰ ਪਾਣੀ ਵੀ ਪਾ ਕੇ ਦਿਖਾਤਾ ਇਹਦੇ ਵਿੱਚ। ਤੇ ਜੇਕਰ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਤਾਂ ਜੀ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਨਾ ਜੀ। ਵੀਡੀਓ ਕਿੱਦਾਂ ਦੀ ਲੱਗੀ ਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ, ਵੀਡੀਓ ਕਿੱਦਾਂ ਦੀ ਲੱਗਦੀ ਹੈਗੀ। ਤੇ ਮਿਲਦੇ ਆ ਕਿਸੇ ਹੋਰ ਵੀਡੀਓ ਨਾਲ।